ਹਾਂਜੀ, ਅੱਜ ਆਪਾਂ ਬਣਾਵਾਂਗੇ Cuff ਵਾਲੀ ਬਾਹ ਤੇ ਛੋਟੀ Cuff ਜਿਵੇਂ ਆਪਾਂ ਲਾਉਣੀ ਹੈ, ਆਪਾਂ ਡੇਢ ਇੰਚ ਕੁ ਦੀ ਆਪਾਂ Cuff ਲਾਵਾਂਗੇ ਤੇ ਇਹਦੇ ਆਪਾਂ ਤੁਹਾਨੂੰ ਲਾਉਣੀ ਦੱਸਦੇ ਕਿਸ ਤਰੀਕੇ ਨਾਲ ਆਪਾਂ Cuff ਵਾਲੀ ਬਾਹ ਬਣਾਉਣੀ ਹੈ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਇੱਦਾਂ ਆਪਾਂ ਨੇ ਲਾਈਨਿੰਗ ਇਹਦੇ ਨਾਲ ਅਟੈਚ ਕਰ ਲੈਣੀ ਹੈ, ਬਾਂਹ ਦਾ ਕੱਪੜਾ ਆਪਣੇ ਕੋਲੇ, ਠੀਕ ਹੈ ਜੀ। ਇਹ ਇੱਦਾਂ ਆਪਾਂ ਨੇ ਬਾਂਹ ਦੀ ਕਟਿੰਗ ਕਰ ਲੈਣੀ ਹੈ, ਠੀਕ ਹੈ ਜੀ। ਜਿਹੜੀ ਬਾਂਹ ਆਪਾਂ ਨੇ ਇਹ ਲੰਬੀ ਰੱਖਣੀ ਹੁੰਦੀ ਹੈ, ਫਰੰਟ ਤੋਂ ਆਪਾਂ ਨੇ ਇਹਦੀ ਮੂਹਰੀ ਵੱਧ ਰੱਖਣੀ ਹੁੰਦੀ ਹੈ। ਜਿੰਨੇ ਇੰਚ ਅੱਜ ਆਪਾਂ Cuff ਲਾਉਣਾ ਉਹਦੇ ਨਾਲੋਂ ਆਪਾਂ ਤਿੰਨ ਸਾਢੇ ਤਿੰਨ ਇੰਚ ਕੱਪੜਾ ਦੂਹਰਾ ਜਿਵੇਂ ਇਸ ਤਰ੍ਹਾਂ ਰੱਖ ਕੇ ਤਿੰਨ ਸਾਢੇ ਤਿੰਨ ਇੰਚ ਆਪਾਂ ਕੱਪੜਾ ਵੱਧ ਲਾਉਣਾ, ਠੀਕ ਹੈ ਜੀ। ਤੇ ਇੱਦਾਂ ਆਪਾਂ ਨੇ ਇਹ ਕਟਿੰਗ ਕਰ ਲੈਣਾ ਤੇ ਇਹਦੇ ਵਿਚਾਲੇ ਸੈਂਟਰ ਵਿੱਚ ਆਪਾਂ ਇੱਕ ਕੱਟ ਲਾ ਲੈਣਾ ਇੱਥੇ, ਠੀਕ ਹੈ। ਇੱਥੇ ਕੱਟ ਲਗਾ ਕੇ ਫਿਰ ਆਪਾਂ ਇਹਦੇ ਵਲ ਪਾਉਣੇ ਆ ਜਿੱਧਰ ਆਪਾਂ Cuff ਲਾਉਣਾ, ਠੀਕ ਹੈ। ਇਹ ਆਪਾਂ ਅੱਜ ਤੁਹਾਨੂੰ ਦੱਸਾਂਗੇ ਬਿਨਾਂ ਬੁਕਰਮ ਤੋਂ Cuff, ਛੋਟਾ Cuff ਲਾਉਣਾ ਆਪਾਂ, ਇੰਚ ਕੁ ਦਾ Cuff ਲਾਵਾਂਗੇ, ਇੱਕ ਇੰਚ ਤੱਕਰ ਆਪਾਂ ਚੌੜਾਈ ਰੱਖਣੀ ਉਹਦੀ ਬਸ। ਤੇ ਇੱਦਾਂ ਆਪਾਂ ਛੋਟਾ ਜਿਹਾ ਮੂਹਰੇ ਜਿਵੇਂ ਪੱਟੀ ਲਾਉਣੀ ਆ ਉਸ ਤਰੀਕੇ ਨਾਲ ਆਪਾਂ ਲਾਵਾਂਗੇ। ਹੁਣ ਆਪਾਂ ਇਹ ਕੱਟ ਕਰ ਲੈਣੀ ਇਸ ਤਰ੍ਹਾਂ, ਜਿਹੜੇ ਮੂਹਰੇ ਆਪਾਂ Cuff ਲਾਉਣੇ ਆ। ਇਹ ਆਪਾਂ ਨੇ ਬਾਰਾਂ ਇੰਚ ਲੰਬੇ ਤੇ ਇਹਨਾਂ ਦੀ ਹੈਗੀ ਸਾਢੇ ਚਾਰ ਮੂਹਰੀ ਤੇ ਆਪਾਂ ਇਹ ਬਾਰਾਂ ਇੰਚ ਲਏ ਆ ਤੇ ਇੱਧਰ ਨੂੰ ਆਪਾਂ ਨੇ ਕਟਿੰਗ ਕਰ ਲੈਣੀ ਹੈ ਤਿੰਨ ਇੰਚ ਦੀ, ਠੀਕ ਹੈ ਜੀ। ਤਿੰਨ ਇੰਚ ਚੌੜਾ ਕੱਪੜਾ ਤੇ ਦੋਨਾਂ ਬਾਹਾਂ ਦਾ ਆਪਾਂ ਨੇ ਲੈ ਲਿਆ ਤੇ ਇਹਦੇ ਆਪਾਂ ਨੇ ਲੰਬਾਈ ਜਿਹੜੀ ਹੈ ਬਾਰਾਂ ਇੰਚ ਲਈ ਹੈ। ਇਹ ਆਪਾਂ ਬਾਰਾਂ ਤਾਂ ਜਿੰਨੀ ਕਿੰਨੀ ਲੈਣੀ ਹੈ ਇਹਦਾ ਤੁਹਾਨੂੰ ਦੱਸਦੇ ਹਾਂ। ਇੱਥੋਂ ਰੱਖ ਕੇ ਆਪਾਂ ਨੇ ਸਾਢੇ ਚਾਰ ਆਪਣੀ ਮੂਹਰੀ ਹੈ ਤੇ ਡੇਢ ਇੰਚ ਆਪਣਾ ਵਿੱਚ ਕੱਪੜਾ ਚਾਹੀਦਾ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇਹ Cuff ਦੀ ਇਹ ਚੌੜਾਈ ਲੈ ਲੈਣੀ ਹੈ, ਜਿੰਨੀ ਆਪਣੀ ਮੂਹਰੀ ਉਦੋਂ ਡੇਢ ਇੰਚ ਵੱਧ ਰੱਖ ਕੇ। ਤੇ ਇਹ ਆਪਾਂ ਹੁਣ ਵਲ ਪਾ ਕੇ ਇਹਦੇ ਨਾਲ ਅਟੈਚ ਕਰਾਂਗੇ। ਇਹ ਆਪਾਂ ਨਾਲ ਦੀ ਨਾਲ ਵੀ ਵਲ ਪਾ ਕੇ ਸਟਿਚ ਕਰ ਸਕਦੇ ਹਾਂ ਤੇ ਜੇ ਆਪਾਂ ਨੇ ਅਲੱਗ ਪਹਿਲਾਂ ਵਲ ਪਾ ਕੇ ਤੇ ਇਹਨੂੰ ਲਗਾਉਣਾ ਉੱਦਾਂ ਵੀ ਲਗਾ ਸਕਦੇ ਹਾਂ। ਤੇ ਅੱਜ ਆਪਾਂ ਤੁਹਾਨੂੰ ਦੋਨੇ ਤਰੀਕੇ ਦੱਸਾਂਗੇ ਇਹਦੇ ਵਿੱਚ ਵੀ Cuff ਜਿਹੜਾ ਨਾਲ ਦੀ ਨਾਲ ਕਿਵੇਂ ਲਾ ਸਕਦੇ ਹਾਂ ਤੇ ਆਪਾਂ ਜਿਹੜਾ ਪਹਿਲਾਂ ਵਲ ਪਾ ਕੇ ਉਹ ਕਿਵੇਂ ਲਾਉਣਾ ਹੈ, ਠੀਕ ਹੈ ਜੀ। ਤੇ ਤੁਸੀਂ ਮੇਰੀ ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਮੇਰੀ ਜ਼ਰੂਰ ਐਂਡ ਤੱਕ ਦੇਖਣੀ ਤੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਨਾ ਵੀ ਸਮਝ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਇਕੱਲੇ ਵਲ ਪਾ ਕੇ ਕਿਵੇਂ ਆਪਾਂ ਲਾ ਸਕਦੇ ਹਾਂ। ਤੇ ਪਲੀਜ਼ ਮੇਰੇ ਜਿਹੜੇ ਨਵੇਂ ਮੈਂਬਰ ਕੋਈ ਵੀ ਦੇਖ ਰਿਹਾ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼ ਵੀਡੀਓ ਨੂੰ। ਹੁਣ ਆਪਾਂ ਇੱਥੋਂ ਸ਼ੁਰੂ ਕਰਾਂਗੇ ਇਹਨੂੰ।
ਇਹ ਆਪਣਾ ਹੈਗਾ ਸੈਂਟਰ, ਠੀਕ ਹੈ ਜੀ। ਨੀਚੇ ਆਪਾਂ ਇੱਥੋਂ ਦੋ ਇੰਚ ਤੱਕ ਸਿੱਧਾ ਲਿਆਵਾਂਗੇ, ਫਿਰ ਆਪਾਂ ਇਹਦੇ ਵਲ ਪਾਉਣੇ ਆ, ਠੀਕ ਹੈ ਜੀ। ਇਹ ਵਾਲੀ ਜਿਹੜੀ ਆਪਣੀ ਕਫ ਲਾਉਣਾ ਕੱਪੜਾ, ਇਹਦੇ ਆਪਾਂ ਨੂੰ ਬਰਾਬਰ ਆਉਣਾ ਚਾਹੀਦਾ, ਠੀਕ ਹੈ, ਜਦੋਂ ਆਪਾਂ ਵਲ ਪਾਉਣੇ ਆ। ਹੁਣ ਆਪਾਂ ਇੱਥੋਂ ਸ਼ੁਰੂ ਕਰਾਂਗੇ, ਇੰਨਾ ਕੁ ਵਲ ਪਾਵਾਂਗੇ, ਇੱਕ ਸਾਈਡ ਨੂੰ ਹੀ ਆਪਾਂ ਸਾਰੇ ਵਲ ਪਾਉਣੇ ਆ ਤੇ ਇੰਨਾ ਕੁ ਆਪਾਂ ਕੱਪੜਾ ਛੱਡ ਛੱਡ ਕੇ ਇਸ ਤਰ੍ਹਾਂ ਵਲ ਪਾਉਣੇ ਇਹਦੇ। ਹੁਣ ਆਪਾਂ ਨੇ ਇਹ ਆ ਗਿਆ ਕੱਟ ਤੇ ਆਪਣੇ ਚਾਰ ਵਲ ਇੱਧਰ ਬਣ ਗਏ ਆ। ਹੁਣ ਆਪਾਂ ਇਹਨੂੰ ਇਹਦੇ ਨਾਲ ਇਸ ਤਰ੍ਹਾਂ ਰੱਖ ਕੇ ਤੇ ਇੱਦਾਂ ਆਪਾਂ ਮਿਣ ਲੈਣਾ, ਠੀਕ ਹੈ। ਤੇ ਜੇ ਆਪਣਾ ਕੱਟ ਨਾ ਕੱਟ ਮਿਲਦਾ ਤੇ ਫਿਰ ਆਪਾਂ ਇੱਦਾਂ ਹੀ ਇੰਨੇ ਇੰਨੇ ਵਲ ਹੀ ਆਪਾਂ ਇੱਧਰਲੀ ਸਾਈਡ ਪਾ ਲੈਣੇ ਆ, ਠੀਕ ਹੈ ਜੀ। ਇਹ ਆਪਣਾ ਆ ਗਿਆ ਕੱਟ ਤੇ ਇੱਧਰੋਂ ਆਪਣੀ ਜਿਹੜੀ ਇਸ ਤਰ੍ਹਾਂ ਆਪਣੀ ਪੂਰੀ ਆਉਣੀ ਚਾਹੀਦੀ ਹੈ, ਠੀਕ ਹੈ। ਤੇ ਇੱਦਾਂ ਆਪਾਂ ਵਲ ਪਾਉਣੇ ਆ ਇਹ। ਤੇ ਆਪਾਂ ਵੈਸੇ ਇੱਥੇ ਇੱਕ ਵਿਚਾਲੇ ਵੀ ਵਲ ਥੋੜ੍ਹਾ ਜਿਹਾ ਪਾਵਾਂਗੇ, ਜਾਣੀ ਇਹ ਵਿੱਥ ਆਪਾਂ ਇੱਕੋ ਜਿਹੀ ਸਾਰੀ ਛੱਡਣੀ ਹੈ ਵਲਾਂ ਦੀ, ਠੀਕ ਹੈ। ਇੱਦਾਂ ਆਪਾਂ ਨੇ ਵਲ ਪਾਉਣੀ ਇਹ। ਸਾਈਡ ਤੋਂ ਆਪਾਂ ਦੋ ਇੰਚ ਛੱਡ ਲੈਣਾ ਇਹਦਾ। ਇੱਦਾਂ ਆਪਾਂ ਨੇ ਵਲ ਪਾ ਲਏ। ਹੁਣ ਆਪਾਂ ਇਹਨੂੰ ਇਹਦੇ ਨਾਲ ਮਿਣਨਾ, ਠੀਕ ਹੈ। ਆਪਾਂ ਇੱਥੇ ਅਟੈਚ ਕਰਨੀ ਇਹ, ਠੀਕ ਹੈ। ਤੇ ਆਪਣੀ ਜਿਹੜੀ ਇਹ ਇਸ ਤਰ੍ਹਾਂ ਪੂਰੀ ਆ ਰਹੀ ਹੈ। ਤੇ ਜੇ ਇੱਧਰੋਂ ਆਪਣਾ ਡੇਢ ਇੰਚ ਵੱਧ ਹੈ, ਜੇ ਥੋੜ੍ਹਾ ਬਹੁਤਾ ਜਿਵੇਂ ਘਟਦਾ ਤਾਂ ਫਿਰ ਵੀ ਆਪਣੀ ਸੈੱਟ ਆ ਜਾਣੀ ਹੈ, ਕਿਉਂਕਿ ਆਪਣੇ ਸਿਲਾਈ ਵਿੱਚ ਹੀ ਆ ਜਾਣਾ। ਹੁਣ ਆਪਾਂ ਇਹਨੂੰ ਨਾਲ ਅਟੈਚ ਕਰਾਂਗੇ। ਅਟੈਚ ਕਰਨ ਲਈ ਆਪਾਂ ਨੇ ਇੱਦਾਂ ਇਹਨੂੰ ਕੱਪੜਾ ਜਿਹੜਾ ਇਹ ਵਾਲਾ ਕਫ ਵਾਲਾ, ਇਹਨੂੰ ਆਪਾਂ ਰੱਖਾਂਗੇ ਇੱਥੇ ਸਿੱਧਾ ਤੇ ਇਹਨੂੰ ਵੀ ਪੁੱਠਾ ਪਾਸਾ ਸਿੱਧੇ ਨਾਲ ਲਾ ਕੇ ਇੱਦਾਂ ਰੱਖ ਲਾਂਗੇ, ਠੀਕ ਹੈ। ਤੇ ਜਿੱਥੇ ਆਪਣਾ ਕੱਟ ਆ ਉਹਨੂੰ ਵਿਚਾਲਾ ਰੱਖਾਂਗੇ ਤੇ ਇੱਥੋਂ ਆਪਾਂ ਬਰਾਬਰ, ਠੀਕ ਹੈ ਜੀ, ਇਸ ਤਰ੍ਹਾਂ ਰੱਖਣਾ। ਥੋੜ੍ਹਾ ਥੋੜ੍ਹਾ ਦੋਨਾਂ ਸਾਈਡਾਂ ਤੇ ਆਪਾਂ ਕੱਪੜਾ ਬਾਹਰ ਨੂੰ ਕੱਢ ਲਿਆ ਤੇ ਇੱਥੋਂ ਸ਼ੁਰੂ ਕਰਕੇ ਇਹਨੂੰ ਇੱਦਾਂ ਲਗਾਉਣੀ ਹੈ, ਠੀਕ ਹੈ। ਜਿਹੜੀ ਆਪਾਂ ਸਿਲਾਈ ਪਹਿਲਾਂ ਲਾਈ ਹੈ ਉਹਦੇ ਨਾਲ ਨਾਲ ਹੀ ਸਿਲਾਈ ਲਾਵਾਂਗੇ, ਠੀਕ ਹੈ। ਹੁਣ ਆਪਣੀ ਇਹ ਜਿਹੜੀ ਸਿਲਾਈ ਲੱਗ ਗਈ ਹੈ, ਹੁਣ ਇਹਨੂੰ ਆਪਾਂ ਨਾਲ ਦੀ ਨਾਲ ਵਲ ਪਾ ਕੇ ਆਪਾਂ ਕਿਵੇਂ ਲਾਉਣੀ ਆ ਉਹ ਦੱਸਾਂਗੇ ਤੇ ਫਿਰ ਆਪਾਂ ਇਹਦੇ ਮੂਹਰੇ ਕਫ ਬਣਾਵਾਂਗੇ। ਹੁਣ ਆਪਾਂ ਦੂਸਰਾ ਤਰੀਕਾ ਤੁਹਾਨੂੰ ਦੱਸਾਂਗੇ ਵੀ ਆਪਾਂ ਜਿਹੜੀ Cuff ਦੇ ਨਾਲ ਦੀ ਨਾਲ ਵਲ ਜਿਹੜੇ ਪਾਉਣੇ ਉਹ ਕਿੱਦਾਂ ਰੱਖਣਾ, ਠੀਕ ਹੈ। ਹੁਣ ਇਹ ਵੀ ਆਪਣੀ ਬਾਂਹ ਜਿਹੜੀ ਇਸ ਤਰ੍ਹਾਂ ਨਾਲ ਅਟੈਚ ਕਰ ਲਈ ਸੀ ਲਾਈਨਿੰਗ। ਹੁਣ ਇਹਨੂੰ ਆਪਾਂ ਦੂਰਾ ਕਰਕੇ ਕੱਟ ਲਾ ਲਾਂਗੇ, ਠੀਕ ਹੈ ਜੀ। ਇੱਥੇ ਆਪਾਂ ਨੇ ਕੱਟ ਲਗਾ ਲੈਣਾ। ਹੁਣ ਆਪਾਂ ਨੇ ਇਹਨੂੰ ਇਹ ਵਾਲਾ ਜਿਹੜਾ Cuff ਤੇ ਆਪਾਂ ਲਗਾਉਣਾ, ਇਹਨੂੰ ਇਦਾਂ ਹੀ ਸਿੱਧਾ ਰੱਖ ਲੈਣਾ ਜਿਵੇਂ ਆਪਾਂ ਪਹਿਲਾਂ ਸਿੱਧਾ ਰੱਖਿਆ ਸੀ। ਤੇ ਇਹ ਜਿਹੜੀ ਆਪਣੀ ਪੁੱਠੇ ਨਾਲ ਇਸ ਤਰ੍ਹਾਂ ਸਿੱਧਾ ਕੱਟ ਨਾਲ ਕੱਟ ਮਿਲਾ ਕੇ ਇੱਥੇ ਆ ਜਾਣਾ ਕੱਟ, ਠੀਕ ਹੈ। ਤੇ ਹੁਣ ਆਪਾਂ ਜਿਹੜੀ ਇੱਥੋਂ ਸ਼ੁਰੂ ਕਰਨੀ ਹੈ, ਕੱਟ ਦੇ ਇੱਥੇ ਇੱਕ ਵਲ ਬਣਾਉਣਾ, ਠੀਕ ਹੈ। ਤੇ ਉਸ ਹਿਸਾਬ ਨਾਲ ਆਪਾਂ ਨੇ ਇੱਥੋਂ ਸ਼ੁਰੂ ਕਰਨਾ। ਥੋੜ੍ਹਾ ਜਿਹਾ ਆਪਾਂ ਮੂਹਰੇ ਉੱਧਰ ਛੱਡਿਆ ਸੀ, ਓਨਾ ਹੀ ਆਪਾਂ ਇੱਧਰ ਛੱਡ ਕੇ ਇੱਥੋਂ ਸ਼ੁਰੂ ਕਰ ਲਾਂਗੇ। ਇੱਥੋਂ ਆਪਾਂ ਦੋ ਕੁ ਇੰਚ ਤੱਕ ਸਿੱਧਾ, ਕਿਉਂਕਿ ਆਪਣਾ ਸਿਲਾਈ 'ਚ ਆਉਣਾ, ਫਿਰ ਆਪਾਂ ਵਲ ਸ਼ੁਰੂ ਕਰ ਲੈਣੇ ਇਹਦੇ। Cuff ਨੂੰ ਨਾਲ ਰੱਖ ਕੇ ਇਸ ਤਰ੍ਹਾਂ ਆਪਾਂ ਵਲ ਪਾ ਲੈਣਾ। ਵਲ ਆਪਾਂ ਛੋਟੇ ਚੱਕਣੇ ਆ, ਠੀਕ ਹੈ ਨਾ, ਜ਼ਿਆਦਾ ਵੱਡਾ ਵਲ ਨਹੀਂ ਚੱਕਣਾ ਆਪਾਂ ਨੇ। ਤੇ ਇਹ ਆਪਾਂ ਚਾਰ ਵਲ ਪਾਏ ਸੀ ਉਹਦੇ, ਚਾਰ ਹੀ ਆਪਾਂ ਇੱਧਰ ਪਾਵਾਂਗੇ, ਠੀਕ ਹੈ। ਹੁਣ ਆਪਣੇ ਚਾਰ ਵਲ ਇੱਧਰ ਬਣ ਰਹੇ ਆ ਤੇ ਆਪਣਾ ਕੱਟ ਜਿਹੜਾ ਬਰਾਬਰ ਆ ਗਿਆ। ਤੇ ਇੱਕ ਕੱਟ ਕੋਲੇ ਆਪਣੇ ਵਲ ਪਾਉਣਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਇਹ ਨਾਲ ਦੀ ਨਾਲ ਜਿਹੜੇ ਵਲ ਪਾਉਣੇ ਆ ਉਹ ਇੱਦਾਂ ਪਾ ਲੈਣੇ ਆ। ਉਹ ਆਪਾਂ ਵਲ ਪਹਿਲਾਂ ਪਾ ਲਏ ਸੀ, ਇਹ ਆਪਾਂ ਪਾਏ ਨਾਲ ਦੀ ਨਾਲ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਕਰਨਾ, ਦੋਨੇ ਆਪਾਂ ਸੇਮ ਹੀ ਅਟੈਚ ਹੋ ਗਈਆਂ, ਇੱਧਰਲੀ ਵੀ ਤੇ ਇਹ ਵੀ ਆਪਣੀ, ਠੀਕ ਹੈ। ਇਹ ਆਪਾਂ ਦੋ ਸਿਲਾਈ ਨਾਲ ਲਗਾਈ ਸੀ ਤੇ ਇਹ ਆਪਾਂ ਇੱਕ ਸਿਲਾਈ ਨਾਲ ਹੀ ਵਲ ਪਾ ਕੇ ਲਗਾ ਲਈ ਹੈ। ਤੇ ਇਹ ਆਪਾਂ ਜੇ ਵੱਡਾ Cuff ਲਗਾਉਣਾ ਤਾਂ ਆਪਾਂ ਵੱਡਾ ਵੀ ਲਾ ਸਕਦੇ ਹਾਂ। ਤੇ ਇਹ ਆਪਾਂ ਲਗਾਉਣੀ ਅੱਜ ਮੂਹਰੇ ਛੋਟੀ ਪੱਟੀ, ਬਰੀਕ ਪੱਟੀ ਲਾ ਕੇ ਉੱਦਾਂ ਬਣਾਉਣੇ Cuff। ਇੱਦਾਂ ਫੋਲਡ ਕਰ ਲੈਣਾ, ਠੀਕ ਹੈ। ਇਹਦੇ ਬਰਾਬਰ ਜਿੱਥੇ ਤੱਕ ਆਪਣੀ ਸਿਲਾਈ ਹੈ ਉੱਥੋਂ ਤੱਕ ਇੱਦਾਂ ਫੋਲਡ ਕਰ ਲਾਂਗੇ। ਫਿਰ ਇਹਨੂੰ ਆਪਾਂ ਉੱਪਰ ਨੂੰ ਇਸ ਤਰੀਕੇ ਨਾਲ ਮੋੜਨਾ, ਠੀਕ ਹੈ। ਇੱਦਾਂ ਰੱਖ ਕੇ ਆਪਾਂ ਇਹਦੇ ਉੱਪਰ ਸਿਲਾਈ ਲਾਉਣੀ ਹੈ, ਕਿਉਂਕਿ ਕੱਪੜਾ ਹੁੰਦਾ ਥੋੜ੍ਹਾ ਪਤਲਾ, ਇਹਨੂੰ ਆਪਾਂ ਬਿਲਕੁਲ ਨਹੀਂ ਖਿੱਚਣਾ। ਤੇ ਇਹਦੇ ਨਾਲ ਇਸ ਤਰ੍ਹਾਂ ਹੀ ਆਪਾਂ ਨੇ ਜਿੰਨਾ ਜਿੰਨਾ ਫੋਲਡ ਕੀਤਾ ਸੀ ਉੱਦਾਂ ਹੀ ਆਪਾਂ ਰੱਖ ਕੇ ਪਿੱਛੋਂ ਇੱਥੋਂ ਆਪਾਂ ਰੱਖ ਕੇ ਫੜ ਲੈਣਾ ਇਹਨੂੰ, ਠੀਕ ਹੈ ਜੀ। ਤੇ ਇਹਨੂੰ ਆਪਾਂ ਇਸ ਤਰ੍ਹਾਂ ਸੈੱਟ ਕਰ ਲੈਣਾ ਤੇ ਇਹਦੇ ਉੱਪਰ ਦੀ ਆਪਾਂ ਲਾਵਾਂਗੇ ਸਿਲਾਈ। ਸਿਲਾਈ ਬਿਲਕੁਲ ਆਪਾਂ ਨਾਲ ਨਾਲ ਲਗਾਉਣੀ ਹੈ।
ਠੀਕ ਹੈ। ਇੱਦਾਂ ਆਪਾਂ ਨਾਲ ਨਾਲ ਸਿਲਾਈ ਲਾਉਣੀ ਹੈ, ਬਰੀਕ ਵਖੇ ਨਾਲ ਲਾਉਣੀ ਹੈ। ਫਿਰ ਆਪਾਂ ਫਿਰ ਪਿੱਛੇ ਤੋਂ ਇਹਨੂੰ ਇੱਥੋਂ ਰੱਖ ਕੇ ਬਰਾਬਰ ਇਹਦੇ ਜਿੰਨੀ ਆਪਣੀ ਸਿਲਾਈ ਹੈ ਤੇ ਇੱਦਾਂ ਫੋਲਡ ਕਰਨਾ ਹੈ, ਠੀਕ ਹੈ ਜੀ। ਇੱਦਾਂ ਫੜ ਕੇ ਇਹਨੂੰ ਇਸ ਤਰ੍ਹਾਂ ਫਿਰ ਆਪਾਂ ਇਹਨੂੰ ਸੈੱਟ ਕਰਕੇ ਫਿਰ ਇਹਦੇ ਉੱਪਰ ਆਪਾਂ ਸਿਲਾਈ ਲਾਉਣੀ ਹੈ, ਠੀਕ ਹੈ। ਲਓ ਜੀ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਛੋਟੀ ਵਾਲੀ Cuff ਜਿਹੜੀ ਲਾਉਣੀ ਹੈ, ਇੱਦਾਂ ਲਗਾਉਣੀ ਹੈ ਤੇ ਆਪਾਂ ਇਸ ਤੋਂ ਜ਼ਿਆਦਾ ਵੀ ਲਾ ਸਕਦੇ ਹਾਂ ਤੇ ਇਸ ਤੋਂ ਬਰੀਕ ਵੀ ਲਗਾ ਸਕਦੇ ਹਾਂ, ਠੀਕ ਹੈ। ਤੇ ਇਹ ਆਪਣੀ ਇਸ ਤਰ੍ਹਾਂ Cuff ਵਾਲੀ ਬਾਂਹ ਜਿਹੜੀ ਬਣ ਗਈ ਹੈ, ਠੀਕ ਹੈ। ਇੱਦਾਂ Cuff ਲੱਗ ਗਿਆ। ਇਹ ਆਪਾਂ ਛੋਟੇ Cuff ਵਾਲੀ ਬਾਂਹ ਬਣਾਉਣੀ ਹੋਵੇ ਤਾਂ ਆਪਾਂ ਇਸ ਤਰੀਕੇ ਨਾਲ ਬਣਾ ਸਕਦੇ ਹਾਂ, ਠੀਕ ਹੈ। ਹਾਂਜੀ, ਹੁਣ ਆਪਾਂ ਇਹਦੇ ਫਰੰਟ 'ਤੇ Cuff ਜਿਹੜਾ ਲਾ ਲਿਆ ਛੋਟਾ, ਤੇ ਇਹ ਆਪਾਂ ਹੁਣ ਇਹਦੇ ਉੱਪਰ ਲਗਾਵਾਂਗੇ ਲੈਸ, ਠੀਕ ਹੈ ਜੀ। ਤੇ ਇਹ ਆਪਾਂ ਜਿਹੜੀ ਲੈਸ ਹੈ ਆਪਾਂ ਗਲੇ 'ਤੇ ਇਸ ਤਰ੍ਹਾਂ ਡਿਜ਼ਾਈਨ ਬਣਾਇਆ ਇਹਦੇ ਤੇ, ਇਹ ਵੀ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਬਾਹਾਂ ਦੇ ਫਰੰਟ 'ਤੇ ਵੀ ਇਸ ਤਰ੍ਹਾਂ ਲਗਾਵਾਂਗੇ, ਠੀਕ ਹੈ। ਤੇ ਇਹਦੇ ਫਰੰਟ 'ਤੇ ਆਪਾਂ ਇਸ ਤਰ੍ਹਾਂ ਬਾਂਹ ਦੇ ਉੱਪਰ ਲਗਾਉਣੀ ਆ। ਇਹ ਆਪਾਂ ਸਿੱਧਾ ਪੁੱਠਾ ਦੇਖ ਲੈਣਾ, ਇੱਕ ਵਾਰੀ ਰੱਖ ਲੈਣਾ। ਤੇ ਜਿਹੜੇ ਆਪਣੇ ਕਟਾਮ ਆ ਉਹ ਪਿੱਛੇ ਨੂੰ ਰੱਖ ਕੇ ਇੱਦਾਂ ਵੀ ਲਾ ਸਕਦੇ ਆ, ਠੀਕ ਹੈ। ਆਪਾਂ ਇਹਨੂੰ ਦੋ ਤਰੀਕਿਆਂ ਨਾਲ ਲਾ ਸਕਦੇ ਹਾਂ। ਇੱਕ ਆਪਾਂ ਇਸ ਤਰ੍ਹਾਂ, ਠੀਕ ਹੈ, ਇੱਥੇ ਰੱਖ ਕੇ ਇੱਦਾਂ ਵੀ ਲਾ ਸਕਦੇ ਹਾਂ ਤੇ ਆਪਾਂ ਇਹਨੂੰ ਇਸ ਤਰ੍ਹਾਂ ਇੱਥੇ ਰੱਖ ਕੇ ਵੀ ਲਾ ਸਕਦੇ ਹਾਂ, ਠੀਕ ਹੈ। ਇੱਦਾਂ ਆਪਾਂ ਬਿਲਕੁਲ ਵਾਲਾਂ ਦੇ ਕੋਲੇ ਰੱਖ ਕੇ ਇੱਦਾਂ ਵੀ ਆਪਾਂ ਇਹਨੂੰ ਲਗਾ ਸਕਦੇ ਹਾਂ ਮੋਹਰ ਨੂੰ। ਤੇ ਜੇ ਆਪਾਂ ਫਰੰਟ 'ਤੇ ਲਗਾਉਣੀ ਹੈ ਤਾਂ ਆਪਾਂ ਫਰੰਟ 'ਤੇ ਵੀ ਇਸ ਤਰ੍ਹਾਂ ਲਾ ਸਕਦੇ ਹਾਂ, ਠੀਕ ਹੈ। ਤੇ ਜੇ ਆਪਾਂ ਫਰੰਟ 'ਤੇ ਲਗਾਉਣੀ ਤਾਂ ਆਪਣਾ ਇੱਦਾਂ ਲੱਗਦਾ ਜਿਵੇਂ ਵਰਕ ਕੀਤਾ ਹੁੰਦਾ, ਤੇ ਆਪਾਂ ਇਹਨੂੰ ਫਰੰਟ 'ਤੇ ਹੀ ਲਗਾਵਾਂਗੇ। ਤੇ ਤੁਸੀਂ ਜਿੱਦਾਂ ਵੀ ਤੁਹਾਨੂੰ ਸੋਹਣਾ ਲੱਗਦਾ ਤੁਸੀਂ ਉੱਦਾਂ ਲਾ ਸਕਦੇ ਆ। ਤੇ ਆਪਾਂ ਇਹ ਬਾਂਹ ਦੇ ਉੱਪਰ ਮੂਹਰੇ ਮੂਹਰੇ Cuff 'ਤੇ ਸਾਰੇ ਲਾ ਲੈਣੀ ਇੱਦਾਂ ਹੀ। ਤੇ ਇਹ ਆਪਾਂ ਜਿਹੜੀ ਲਾਉਣੀ ਹੈ, ਇਹ ਆਪਾਂ ਇੱਕ ਸਿਲਾਈ ਇੱਥੇ ਲਗਾ ਲਈਏ, ਇੱਕ ਆਪਾਂ ਇੱਥੇ ਸਿਲਾਈ ਲਗਾ ਕੇ ਇਹਨੂੰ ਨਾਲ ਅਟੈਚ ਕਰ ਲੈਣਾ। ਤੇ ਤੁਹਾਨੂੰ ਲਾ ਕੇ ਦਿਖਾਉਣੇ ਆਪਾਂ ਇਹਦੀ ਲੁੱਕ। ਤੇ ਇੱਦਾਂ ਆਪਾਂ ਜਿਹੜੀਆਂ ਦੋ ਸਿਲਾਈ ਲਾ ਕੇ ਇਹਨੂੰ ਅਟੈਚ ਕਰ ਲੈਣਾ। ਇੱਕ ਸਿਲਾਈ ਆਪਣੀ ਹੁਣ ਆਹ ਲੱਗ ਜਾਣੀ ਹੈ ਤੇ ਇੱਕ ਆਪਣੀ ਲੱਗੂਗੀ ਦੂਸਰੀ ਸਾਈਡ, ਠੀਕ ਹੈ। ਇੱਥੋਂ ਤੱਕ ਆਪਣੀ ਇਹ ਲੱਗ ਗਈ ਹੈ। ਹੁਣ ਆਪਾਂ ਇੱਕ ਸਿਲਾਈ ਇਹਦੀ ਇੱਧਰਲੀ ਸਾਈਡ ਲਾਉਣੀ ਹੈ, ਠੀਕ ਹੈ ਜੀ। ਇੱਥੋਂ ਰੱਖ ਕੇ ਇੱਧਰਲੀ ਸਾਈਡ, ਤੇ ਆਪਣੀ ਇਸ ਤਰੀਕੇ ਨਾਲ ਇਹ ਕਫ ਦੇ ਮੂਹਰੇ ਲੱਗ ਗਈ ਹੈ। ਹਾਂਜੀ, ਹੁਣ ਆਪਣੀ ਜਿਹੜੀ ਹੈ ਕਫ ਵਾਲੀਆਂ ਬਾਹਾਂ ਬਣ ਕੇ ਇਹ ਰੈਡੀ ਹੋ ਗਈਆਂ ਤੇ ਆਪਾਂ ਨੇ ਮੂਹਰੇ ਇਸ ਤਰੀਕੇ ਨਾਲ ਲੈਸ ਲਗਾ ਲਈ ਹੈ। ਤੇ ਇਹ ਆਪਾਂ ਨਾਲ ਦਾ ਹੀ ਗਲਾ ਇਹਦਾ ਰੈਡੀ ਕੀਤਾ ਸੀਗਾ। ਇਹ ਆਪਾਂ ਨੇ ਬਣਾਈ ਅੰਬਰੇਲਾ ਫਰੋਕ, ਤੇ ਅੰਬਰੇਲਾ ਫਰੋਕ ਤੇ ਆਪਾਂ ਨੇ ਇਸ ਤਰੀਕੇ ਨਾਲ ਇਹਦੇ ਪੱਟੀ ਲਗਾ ਕੇ ਤੇ ਆਪਾਂ ਨੇ ਕਫ ਵਾਲੀ ਬਾਂਹ ਬਣ ਤਿਆਰ ਕੀਤੀ ਹੈ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਲੈਣਾ ਤਾਂ ਕਿ ਤੁਹਾਡੇ ਤੱਕ ਸਾਰੇ ਮੇਰੇ ਵੀਡੀਓ ਦੀਆਂ ਨੋਟੀਫਿਕੇਸ਼ਨ ਪਹੁੰਚ ਜਾਵੇ। ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਆ ਅਗਲੀ ਵੀਡੀਓ ਵਿੱਚ।